ਫੋਰਨ ਲੈਂਗੁਏਜ ਲਿਖਣੀਆਂ ਯਾਦ ਰਹਿ ਗਈਆਂ, ਪਤਾ ਕਿਹੜੀਆਂ ਕਿਹੜੀਆਂ ਲਿਖੀਆਂ ਇਹਦੇ ਚ? ਥਾਈ, ਜਰਮਨ, ਜੈਪਨੀਜ਼, ਫ੍ਰੈਂਚ, ਪੰਜਾਬੀ ਲਿਖਣੀ ਭੁੱਲ ਗਏ। ਉਸ ਤੋਂ ਬਾਅਦ ਜਦੋਂ ਤੁਸੀਂ ਅੱਗੇ ਜਾਂਦੇ ਹੋ, ਫਿਰ ਇਹਨੀ ਰੀਜਨਲ ਐਂਡ ਫੋਰਨ ਲੈਂਗੁਏਜਸ the grouping ਦਿੱਤੀ ਹੈ, ਜਿਹੜਾ ਕੱਲ੍ਹ ਉਸ ਦੇ ਵਿੱਚੋਂ ਵੀ ਪੰਜਾਬੀ ਗਾਇਬ ਕਰ। bjp ਪੰਜਾਬ ਆਪਣੇ ਅਫੀਸ਼ੀਅਲ ਟਵਿੱਟਰ ਹੈਂਡਲ ਤੋਂ ਇੱਕ ਟਵੀਟ ਕਰਦੀ ਹੈ ਕਿ ਪੰਜਾਬੀ ਵਰਗੀ ਭਾਸ਼ਾ, ਜੇ ਉਹ ਪੰਜਾਬ ਜਿਹਨੇ ਇਸ ਦੇਸ਼ ਦੇ ਲਈ ਇੰਨਾ ਕੁਝ ਕੀਤਾ, ਉਸ ਨੂੰ ਅਸੀਂ ਪਹਿਲੀ ਗੱਲ ਤਾਂ ਮੇਨ ਸਬਜੈਕਟ ਤੋਂ ਉਡਾ ਦਿੱਤਾ, ਤੇ ਜਦੋਂ ਅਸੀਂ ਅਫੀਸ਼ੀਅਲ ਜਿਹੜੇ ਅਸੀਂ ਰੀਜਨਲ ਲੈਂਗੁਏਜ ਲਿਖ ਰਹੇ ਹਾਂ, ਜਿੱਥੇ ਸਾਡੇ ਕੋਲ ਤੁਹਾਡੇ ਕਲੈਰੀਕਲ, ਤੁਹਾਡੇ ਕਲਰਕਾਂ ਦੇ ਕੋਲ ਥਾਈ, ਜਰਮਨ, ਰਸ਼ੀਅਨ, ਇਹ ਸਾਰੀ ਭਾਸ਼ਾਵਾਂ ਲਿਖਣ ਦਾ ਫੁਰਸਤ ਸੀ, ਉੱਥੇ ਉਹ ਕਹਿੰਦੇ ਪੰਜਾਬੀ ਲਿਖਣਾ ਭੁੱਲ ਗਏ। ਉਸ ਤੋਂ ਬਾਅਦ ਜਦੋਂ ਤੁਸੀਂ ਅੱਗੇ ਜਾਂਦੇ ਹੋ, ਫਿਰ ਇਹਨੀ ਰੀਜਨਲ ਐਂਡ ਫੋਰਨ ਲੈਂਗੁਏਜਸ the grouping ਦਿੱਤੀ ਹੈ, ਜਿਹੜਾ ਕੱਲ੍ਹ ਓਰੀਜਨਲ ਨੋਟੀਫਿਕੇਸ਼ਨ ਆਇਆ ਸੀ, ਉਸ ਦੇ ਵਿੱਚੋਂ ਵੀ ਪੰਜਾਬੀ ਗਾਇਬ ਕਰਤੀ। ਪਾਈਆਂ ਕਿਹੜੀਆਂ ਫੋਰਨ ਲੈਂਗੁਏਜ ਲਿਖਣੀਆਂ ਯਾਦ ਰਹਿ ਗਈਆਂ, ਪਤਾ ਕਿਹੜੀਆਂ ਕਿਹੜੀਆਂ ਲਿਖੀਆਂ ਇਹਦੇ ਚ? ਥਾਈ, ਜਰਮਨ, ਜੈਪਨੀਜ਼, ਫ੍ਰੈਂਚ, ਪੰਜਾਬੀ ਲਿਖਣੀ ਭੁੱਲ ਗਏ ਕਹਿੰਦੇ ਅਸੀਂ। Shame on them. ਇਹੀ ਨਹੀਂ, ਤੁਸੀਂ ਅੱਗੇ, ਇਹ ਤਾਂ ਜਦੋਂ ਅੱਜ ਮੈਂ ਟਵੀਟ ਕੀਤਾ, ਵੀਡੀਓ ਪਾਈ, ਤੁਹਾਡੇ ਸਭ ਦਾ ਸਾਰੇ ਮੀਡੀਆ ਨੇ ਸਾਥ ਦਿੱਤਾ, ਹੋਰ ਬਹੁਤ ਸਾਰੇ ਕੰਸਰਨਡ ਸਿਟੀਜ਼ਨਸ, ਕਿਉਂਕਿ ਪੰਜਾਬੀ ਉਹ ਭਾਸ਼ਾ ਹੈ, ਪੰਜਾਬੀ ਪੰਜਾਬ 'ਚ ਤਾਂ ਬੋਲੀ ਜਾਂਦੀ ਹੈ, ਪਰ ਪੂਰੇ ਦੇਸ਼ ਦੇ ਵਿੱਚ ਜੰਮੂ ਕਸ਼ਮੀਰ, ਹਿਮਾਚਲ, ਹਰਿਆਣਾ, ਰਾਜਸਥਾਨ, ਉੱਤਰ ਪ੍ਰਦੇਸ਼, ਦਿੱਲੀ, ਮੁੰਬਈ, ਕੋਲਕਾਤਾ, ਪੂਰੇ ਦੇਸ਼ ਦੇ ਵਿੱਚ ਬਹੁਤ ਸਾਰੇ ਇਦਾਂ ਦੇ ਜਿੱਥੇ ਪੰਜਾਬੀ ਬੋਲੀ ਜਾਂਦੀ ਹੈ। ਇੰਨੀ ਇੰਪੋਰਟੈਂਟ ਭਾਸ਼ਾ ਨੂੰ, ਜਿਹਦਾ ਕਲਚਰ ਇੰਨਾ ਮਹਾਨ ਹੋਵੇ, ਜਿਹਦਾ ਇਤਿਹਾਸ ਇੰਨਾ ਮਹਾਨ ਹੋਵੇ, ਉਸ ਨੂੰ ਲਿਖਣਾ ਭੁੱਲ ਜਾਂਦੇ ਨੇ। ਇਹ ਗੱਲ ਮੈਂ ਨਹੀਂ, ਪਤਾ ਕੌਣ ਕਹਿ ਰਿਹਾ? ਉਸ ਤੋਂ ਬਾਅਦ ਇਹਨੀ ਆ ਜਿਹੜਾ ਲਿਖ ਕੇ ਦੇ ਦਿੱਤਾ ਕਿ ਆਹ ਸਾਡੀਆਂ ਹੈ, ਬਾਅਦ ਚੋਂ ਪਾਤਾ, ਹਾਂ ਅਸੀਂ ਪੰਜਾਬੀ ਲਿਖਣਾ ਭੁੱਲ ਗਏ ਸੀ, ਰਸ਼ੀਅਨ ਲਿਖਣਾ ਭੁੱਲ ਗਏ ਸੀ, ਨੇਪਾਲੀ, ਉਹ ਪਾ ਦਿੱਤਾ। Then BJP ਦੀ ਆ ਟਵੀਟ ਕੀਤਾ ਉਹਨੇ ਜੀ ਘੰਟੇ ਡੇਢ ਘੰਟੇ ਪਹਿਲਾਂ। ਇਹ ਕਹਿੰਦੇ ਆ, ਮੈਂ ਪੜ੍ਹ ਕੇ ਸੁਣਾਉਂਦਾ, ਬਿਨਾਂ ਜਾਣਕਾਰੀ ਤੋਂ ਕੇਂਦਰ ਸਰਕਾਰ ਨੂੰ ਕੋਸਣ ਵਾਲੇ ਵਿਰੋਧੀਆਂ ਨੂੰ ਇਹ ਲੈਟਰ ਧਿਆਨ ਨਾਲ ਦੇਖਣਾ ਚਾਹੀਦਾ ਹੈ। ਇੱਕ ਛੋਟੀ ਜਿਹੀ clerical mistake, shame on them. BJP Punjab ਆਪਣੇ ਅਫੀਸ਼ੀਅਲ ਟਵਿੱਟਰ ਹੈਂਡਲ ਤੋਂ ਇੱਕ ਟਵੀਟ ਕਰਦੀ ਹੈ ਕਿ ਪੰਜਾਬੀ ਵਰਗੀ ਭਾਸ਼ਾ, ਜੇ ਉਹ ਪੰਜਾਬ ਜਿਹਨੇ ਇਸ ਦੇਸ਼ ਦੇ ਲਈ ਇੰਨਾ ਕੁਝ ਕੀਤਾ, ਉਸ ਨੂੰ ਅਸੀਂ ਪਹਿਲੀ ਗੱਲ ਤਾਂ ਮੇਨ ਸਬਜੈਕਟ ਤੋਂ ਉਡਾ ਦਿੱਤਾ, ਤੇ ਜਦੋਂ ਅਸੀਂ ਅਫੀਸ਼ੀਅਲ ਜਿਹੜੇ ਅਸੀਂ ਰੀਜਨਲ ਲੈਂਗੁਏਜ ਲਿਖ ਰਹੇ ਹਾਂ, ਜਿੱਥੇ ਸਾਡੇ ਕੋਲ ਤੁਹਾਡੇ ਕਲੈਰੀਕਲ, ਤੁਹਾਡੇ ਕਲਰਕਾਂ ਦੇ ਕੋਲ ਥਾਈ, ਜਰਮਨ, ਰਸ਼ੀਅਨ, ਇਹ ਸਾਰੀ ਭਾਸ਼ਾਵਾਂ ਲਿਖਣ ਦਾ ਫੁਰਸਤ ਸੀ, ਉੱਥੇ ਉਹ ਕਹਿੰਦੇ ਪੰਜਾਬੀ ਲਿਖਣਾ ਭੁੱਲ ਗਏ। It's a clerical mistake.
ਇਹ ਪੰਜਾਬ ਪੰਜਾਬੀ ਦੇ ਜਜ਼ਬਾਤਾਂ ਦੇ ਨਾਲ ਖਿਲਵਾੜ ਹੈ। ਤੇ ਉਸ ਤੋਂ ਬਾਅਦ ਇਹ ਹੋਰ ਜਿਹਨੂੰ ਕਹਿੰਦੇ ਨਾ ਜ਼ਖਮ ਕਰਕੇ ਚੀਰੇ ਲਾ ਕੇ ਲੂਣ ਛਿੜਕਦੇ ਨੇ ਇਦਾਂ ਦੇ ਟਵੀਟ ਕਰਕੇ। ਮੈਂ ਇਹਦੇ ਤੇ ਪੁੱਛਣਾ ਚਾਹੁੰਦਾ ਕਿ ਤੁਹਾਨੂੰ ਲੱਗਦਾ ਹੈ ਕਿ it's a clerical mistake? ਕਦੀ ਤੁਸੀਂ ਕਿਸਾਨਾਂ ਦੇ ਪ੍ਰਤੀ, ਕਦੀ ਸਾਡੇ ਆੜ੍ਹਤੀਆਂ ਪ੍ਰਤੀ, ਹਰ ਪੱਖੋਂ ਪੰਜਾਬ ਦਾ ਗਲਾ, ਤੇ ਹੁਣ ਸਿੱਧੀ ਕਹਿੰਦੇ ਕਿ ਜੜ੍ਹਾਂ 'ਚ ਹੀ ਤੇਜ਼ਾਬ ਪਾ ਦਿਓ, ਲੈਟਸ ਖਤਮ ਕਰੀਏ ਗੱਲ। ਕਦੀ ਅਸੀਂ ਕਿਸਾਨਾਂ ਨਾਲ ਪੰਗੇ ਲੈਂਦੇ ਆ, ਕਦੀ ਆੜ੍ਹਤੀਆਂ ਨਾਲ ਲੈਂਦੇ ਆ, ਕਦੀ ਅਸੀਂ ਫਸਲਾਂ ਚੋਂ ਮੰਡੀਆਂ ਚੋਂ ਫਸਲ ਨਹੀਂ ਚੱਕਦੇ, ਕਦੀ ਆਰਡੀਐਫ ਰੋਕ ਦਿੰਦੇ ਆ, ਕਦੀ ਸਕੂਲਾਂ ਦਾ ਪੈਸਾ ਰੋਕ ਦਿੰਦੇ ਆ, ਕਦੀ ਡਿਸਪੈਂਸਰੀਆਂ ਦਾ ਪੈਸਾ। ਹੁਣ ਕਹਿੰਦੇ ਖਤਮ ਕਰਦੇ ਆ, ਕੰਮ ਕਰਦੇ ਆ, ਪੰਜਾਬ ਦੀ ਜੜ੍ਹਾਂ 'ਚ ਹੀ ਤੇਜ਼ਾਬ ਪਾ ਦਿੰਦੇ ਆ, ਪੰਜਾਬੀ ਨੂੰ ਖਤਮ ਕਰ ਦਿਓ। ਇਹ ਸਾਜ਼ਿਸ਼ ਹੈ bjp ਦੀ। ਪਰ ਇਹ ਸਰਦਾਰ ਭਗਵੰਤ ਮਾਨ ਦੀ ਸਰਕਾਰ ਹੈ, ਅਸੀਂ ਇਸ ਦੇ ਉੱਤੇ ਬਹੁਤ ਸਟ੍ਰਿਕਟ ਸਟੈਂਡ ਲਿਆ, ਜਿੱਥੇ ਮੇਰੇ ਵੱਲੋਂ ਇੱਕ ਖਤ ਯੂਨੀਅਨ ਮਿਨਿਸਟਰ ਧਰਮੇਂਦਰ ਪ੍ਰਧਾਨ ਜੀ ਨੂੰ ਲਿਖਿਆ ਗਿਆ ਤੇ ਉਹਦੇ ਵਿੱਚ ਅਸੀਂ ਹੁਣ ਇਹ ਕਿਹਾ, ਸਾਨੂੰ ਇਹ ਕਲੈਰੀਕਲ, ਸਾਨੂੰ ਪਤਾ ਚੱਲਣਾ ਚਾਹੀਦਾ ਕਿ ਤੁਸੀਂ ਕੀ ਐਕਸ਼ਨ ਲੈਂਦੇ ਹੋ। It's not a clerical mistake. ਇਹ ਪੰਜਾਬ ਦੇ ਜਜ਼ਬਾਤਾਂ ਦੇ ਨਾਲ ਖਿਲਵਾੜ ਹੈ ਹਰ ਪੰਜਾਬੀ ਦਾ। ਅੱਜ ਉਹ ਪੰਜਾਬੀ ਚਾਹੇ ਉਹ ਅਮਰੀਕਾ ਬੈਠਾ, ਚਾਹੇ ਕੈਨੇਡਾ ਬੈਠਾ, ਚਾਹੇ ਆਸਟ੍ਰੇਲੀਆ ਬੈਠਾ, ਪੰਜਾਬੀ ਪੂਰੇ ਦੁਨੀਆ ਦੇ ਵਿੱਚ ਅੱਜ ਹਰ ਪੰਜਾਬੀ ਦਾ ਦਿਲ ਦੁਖਿਆ, ਇਕੱਲੇ ਪੰਜਾਬ 'ਚ ਨਹੀਂ। ਤੇ ਸਾਨੂੰ ਇੱਥੇ ਐਕਸ਼ਨ ਚਾਹੀਦਾ ਕਿ ਕੌਣ ਇਹਦੇ ਵਾਸਤੇ ਰਿਸਪੌਂਸਿਬਲ ਹੈ। ਤੇ ਦੂਜੀ ਗੱਲ, ਪੰਜਾਬ ਸਰਕਾਰ ਵਿਦ ਇਮੀਡੀਏਟ ਇਫੈਕਟ ਇੱਕ ਨੋਟੀਫਿਕੇਸ਼ਨ ਜਾਰੀ ਕਰ ਰਹੀ ਹੈ ਕਿ ਪੰਜਾਬ ਦੇ ਵਿੱਚ ਕੋਈ ਵੀ ਐਦਾਂ ਦਾ ਬੋਰਡ, ਕੋਈ ਵੀ ਐਦਾਂ ਦਾ ਸਕੂਲ, ਸਾਡਾ ਜਿਹੜਾ ਐਕਟ ਹੈ ਉਸ ਤੋਂ ਵਿੱਚੋਂ ਇੰਪਾਵਰਮੈਂਟ ਲੈ ਕੇ ਕਿ ਪੰਜਾਬੀ ਮੇਨ ਸਬਜੈਕਟ ਹੋਊਗਾ ਤੇ ਅਗਰ ਕੋਈ ਵੀ 10ਵੀਂ ਜਮਾਤ ਦੇ ਵਿੱਚ ਬਿਨਾਂ ਪੰਜਾਬੀ ਮੇਨ ਸਬਜੈਕਟ ਤੋਂ ਪੰਜਾਬੀ ਪੜ੍ਹਾਈ ਜਾਂਦੀ ਹੈ, ਉਹ ਡਿਗਰੀ ਜਿਹੜੀ ਹੈ, ਉਹ ਜਿਹੜਾ ਸਰਟੀਫਿਕੇਟ ਹੈ, ਉਹਨੂੰ ਨਲ ਐਂਡ ਵਾਇਡ ਮੰਨਿਆ ਜਾਊਗਾ। ਇਹ ਸਾਰੇ ਬੋਰਡਸ ਦੇ ਉੱਤੇ ਇਮੀਡੀਏਟਲੀ ਲਾਗੂ ਹੁੰਦਾ ਹੈ। ਇਹ ਨੋਟੀਫਿਕੇਸ਼ਨ ਅਸੀਂ ਆਪ ਜੀ ਨੂੰ ਦੇ ਦਾਂਗੇ, ਅਫੀਸ਼ੀਅਲ ਨੋਟੀਫਿਕੇਸ਼ਨ ਹੈ। ਮੈਂ ਆਪਣੇ ਐਜੂਕੇਸ਼ਨ ਸੈਕਟਰੀ ਨੂੰ ਖੱਤ ਲਿਖਿਆ ਤੇ ਇਸ ਦੇ ਰਾਹੀਂ ਮੈਂ ਤੁਹਾਨੂੰ ਪੜ੍ਹ ਕੇ ਸੁਣਾ ਦਿੰਦਾ ਜਿਹੜਾ ਪੰਜਾਬ ਸਰਕਾਰ ਇਹ ਨੋਟੀਫਿਕੇਸ਼ਨ ਕਰ ਰਹੀ।